ਰੁਪਿੰਦਰ, ਮੇਰੀ ਸੁਣ ਗੱਲ, ਲਵਲੀ ਨੇ ਫਿਰ ਚੱਲ ਜਾਣਾ ਵਾ ਚੰਡੀਗੜ੍ਹ, ਤੇ ਤੂੰ ਇਹਨਾਂ ਦੇ ਕੰਮ ਵਾਲੀ ਆ ਤੇ ਤੂੰ ਸਾਰਾ ਦਿਨ ਕੰਮ ਕਰਦੀ ਰਹਿਣਾ।
ਹਾਂਜੀ। ਤੇ ਹੋਰ ਦੱਸੋ ਫਿਰ ਅੰਮੀ ਜੀ, ਕੀ ਕਰਾਂ ਜਦੋਂ ਫਿਰ ਕਿਸੇ ਪਾਸੇ ਵੀ ਟਿਕਣ ਨੀ ਗੇ ਦਿੰਦੇ ਹੈਗੇ।
ਘਰ ਦੇ ਵਿੱਚ ਦੱਸਣ ਵਾਲਾ ਕੌਣ ਆ? ਚਾਹੇ ਤੁਸੀਂ ਆ ਤੇ ਚਾਹੇ ਭਾਜੀ ਆ।
ਅਸੀਂ ਤੇ ਸਿਰਫ ਅਸੀਂ ਤੇ ਸਿਰਫ ਲਵਲੀ ਨਾਲ ਵੈਸੇ ਸਰਸਰੀ ਗੱਲ ਹੀ ਕੀਤੀ ਹੈ ਨਾ ਕਿ ਰੁਪਿੰਦਰ ਕੰਮ ਨਹੀਂ ਕਰਦੀ।
ਦੀਦੀ, ਗੱਲ ਸਰਸਰੀ ਉਹ ਹੁੰਦੀ ਹੈ ਜਿਹੜੀ ਪਿਆਰ ਨਾਲ ਬਹਿ ਕੇ ਕੀਤੀ ਜਾਵੇ। ਇਹ ਹੁਣ ਕੰਮ ਵਡਾਉਣ ਤੱਕ ਗੱਲਾਂ ਹੋ ਗਈਆਂ ਵਾ, ਹੁਣ ਕੱਲ ਨੂੰ ਹੋਰ ਕਿਸੇ ਪਾਸੇ ਹੋ ਜਾਊਗਾ ਵੀ ਆ ਵੀ ਹੁਣ ਵੰਡ ਲੈਨੇ ਆ।
ਮੈਂ ਤੇ ਮੈਂ ਤੇ ਉਹਨਾਂ ਨੂੰ ਸਮਝਾਇਆ ਸੀ ਕਿ ਕੰਮ ਕਿਤੇ ਕਿੰਨਾ ਕੁ ਹੁੰਦਾ ਜਿਹੜਾ ਅਸੀਂ ਵੰਡਣਾ ਵਾ।
ਰਮਨ, ਮੇਰੇ ਨਾਲ ਜਿੱਦਾਂ ਢਿੱਡ ਦੇ ਵਿੱਚ ਗੋਲਾ ਜਿਹਾ ਨਹੀਂ ਵੱਜ ਗਿਆ, ਮੈਨੂੰ ਕੁਛ ਚੰਗਾ ਨਹੀਂ ਲੱਗਦਾ।
ਰੁਪਿੰਦਰ ਦੀ ਮੈਨੂੰ ਸਮਝ ਨਹੀਂ ਆਉਂਦੀ ਕਿ ਦਾਲ 'ਚ ਕੋਈ ਨਾ ਕੋਈ ਨਾ ਕਾਲਾ ਜ਼ਰੂਰ ਵਾ। ਜਦੋਂ ਮੈਂ ਜੋਬਨ ਬਾਰੇ ਪੁੱਛਿਆ ਸੀ ਨਾ ਇਹਨੂੰ, ਤੇ ਕੱਲ੍ਹ ਨਾ ਡਰ ਜੀ ਗਈ ਸੀ, ਪਤਾ ਨਹੀਂ ਕੀ ਚੱਕਰ ਵਾ। ਨਾਲੇ ਮੰਮੀ ਆਪਣੀ ਨੂੰ ਪਤਾ ਨਹੀਂ ਕਿਉਂ ਕਹਿਣ ਡਈ ਸੀ ਕਿ ਕੋਈ ਗੱਲ ਨਹੀਂ, ਜ਼ਮੀਨ ਹੱਥ 'ਚ ਹੋਣਾ ਦਿਓ, ਐਉਂ ਆ ਜਾਉਂ ਆ, ਅਸੀਂ ਇਹਨੂੰ ਘਰ ਨਹੀਂ ਵਾੜਨਾ। ਹੈ ਤੇ ਜੋਬਨ ਦੀਆਂ ਗੱਲਾਂ ਕਰਨ ਡਈ ਸੀ, ਪਰ ਇਹਨੇ ਮੈਨੂੰ ਨਾ ਦੱਸਿਆ ਨਹੀਂ ਸੱਚ, ਟਾਲ ਮਟੋਲ ਜਿਹਾ ਕਰਤਾ। ਪਰ ਇਹ ਚੱਕਰ ਕੀ ਹੋਊਗਾ, ਕੋਈ ਸਮਝ ਨਹੀਂ ਲੱਗਣ ਡਈ। ਨਾ ਜੋਬਨ ਨੇ ਕਦੀ ਮੈਨੂੰ ਫੋਨ ਕੀਤਾ, ਅੱਗੇ ਸਗੋਂ ਕਰ ਕੁਰ ਦਿੰਦਾ ਹੁੰਦਾ ਸੀ। ਚੱਲ ਕੋਈ ਗੱਲ ਨਹੀਂ, ਨੰਬਰ ਵੀ ਉਹਦਾ ਬੰਦ ਆਉਣ ਡਿਆ ਵਾ, ਪਤਾ ਤੇ ਮੈਂ ਕਰਕੇ ਰਹਿਣਾ ਵਾ ਭਲਾ ਕੀ ਖਿਚੜੀ ਚੱਲਣ ਡਈ। ਆ ਜਾਓ ਭਾਜੀ।
ਲਵਲੀ, ਕੀ ਸੋਚੀ ਜਾਂਦਾ?
ਸੋਚਣਾ ਭਾਜੀ ਕੀ ਆ, ਕੁਛ ਨਹੀਂ, ਉੱਦਾਂ ਬੈਠਾ ਹੈ।
ਅੱਛਾ, ਮੇਰਾ ਅੱਧਾ ਕੰਮ ਵੰਡਦੀ ਇਹਨਾਂ ਨੂੰ।
ਆਹੋ। ਕੰਮ ਕੰਮ ਵੱਲੋਂ ਮੈਂ ਪੁੱਛਿਆ ਸੀ ਭਾਬੀ ਨੂੰ ਵੀ, ਤੇ ਉਹ ਕਹਿਣ ਡੇ ਵੀ ਇਹ ਚੰਗਾ ਨਹੀਂ ਲੱਗਦਾ ਇੱਦਾਂ, ਜੇ ਕੋਈ ਆਣ ਕੇ ਵੇਖੂਗਾ ਤੇ ਫਿਰ ਕੀ ਸੋਚੂਗਾ ਸਾਡੇ ਬਾਰੇ।
ਅੱਛਾ,
ਤੇ ਮੈਂ ਉਹਨੂੰ ਸਮਝਾਇਆ ਸੀ ਭਾਬੀ ਨੂੰ, ਮੈਂ ਵੀ ਜੇ ਮੈਂ ਚੱਲ ਗਿਆ ਤੇ ਬਾਅਦ 'ਚ ਤੁਸੀਂ ਲੜਦੇ ਰਹੋਗੇ।
ਆਹੋ, ਕਲੇਸ਼ ਰਹਿਣਾ ਫੇਰ ਉਹੀ ਕੰਮ ਦਾ।
ਉਹ ਐਵੇਂ ਨਿੱਕੀ ਨਿੱਕੀ ਗੱਲ ਤੋਂ ਨਾ ਮੁੜ ਕੇ ਵੱਡੀਆਂ ਹੋ ਜਾਂਦੀਆਂ ਹੁੰਦੀਆਂ, ਮੁੜ ਕੇ ਅਸੀਂ ਵੀ ਬੋਲਣ ਜਾਵਾਂਗੇ ਦੋਵੇਂ ਜਣੇ।
ਸਹੀ ਗੱਲ ਆ। ਉਹ ਨਾ ਨਾ, ਇਹ ਕੰਮ ਨਹੀਂ ਹੋਣ ਦੇਣਾ ਆਪਾਂ। ਤੂੰ ਨਾ ਆਵਾਜ਼ ਮਾਰੀਏ ਇਹਨਾਂ ਨੂੰ, ਇਹਨਾਂ ਨੂੰ ਬਿਠਾ ਕੇ ਨਾ ਤੇ ਕੰਮ ਮੁਕਾਈਏ।
ਆਹੋ, ਇੱਥੇ ਆਵਾਜ਼ ਮਾਰ ਲਾ। ਉਹ ਆਹੋ, ਜਾਂ ਕੋਈ ਸਵੇਰੇ ਕਰ ਲੇ, ਕੋਈ ਸ਼ਾਮਾਂ ਨੂੰ ਕਰ ਲੇ, ਜਿੱਦਾਂ ਵੀ ਕਰਨਾ ਕਰ ਲੈਣ।
ਉਹ ਯਾਰ, ਕੰਮ ਕੱਖ ਨਹੀਂ ਆ, ਬਸ ਨਾ ਇੱਕ ਦੂਜੇ ਨਾਲ ਲੱਗਦੀਆਂ ਪਈਆਂ ਬਸ ਵੈਸੇ ਹੀ।
ਜਾਂ ਤੁਸੀਂ ਭਾਬੀ ਨੂੰ ਲੈ ਆਓ, ਮੈਂ ਆਵਾਜ਼ ਮਾਰ ਕੇ ਲਿਆਉਣਾ ਉਹਨਾਂ ਨੂੰ।
ਠੀਕ ਆ ਗਿਆ ਮੈਂ ਲੈ ਇੱਥੇ।
ਆਹੋ। ਉਹ ਚੱਲ ਇਹ ਆ, ਕੰਮ ਵੰਡਿਆ ਹੋਊਗਾ ਨਾ, ਆਪਣਾ ਆਪਣਾ ਕਰਨਗੀਆਂ। ਹੁਣ ਕੱਲ੍ਹ ਨੂੰ ਮੈਂ ਚੱਲ ਜਾਣਾ ਵਾ, ਫਿਰ ਕੋਈ ਗੱਲ ਤੇ ਨਾ ਸੁਣਨ ਨੂੰ ਮਿਲੂਗੀ। ਆਪਣੇ ਵੱਲੋਂ ਤਾਂ ਆਈਦਾ ਵਾ ਵੀ ਚੱਲ ਇੱਕ ਦਿਨ ਰਹਿ ਕੇ ਆਉਂਦੇ ਆ, ਤੇ ਜਦੋਂ ਘਰ ਆਈਦਾ ਵਾ ਫੇਰ ਸ਼ਿਕਾਇਤਾਂ ਤੇ ਸ਼ਿਕਾਇਤਾਂ, ਹਾਲ ਤੇ ਫੇਰ ਉਹੀ ਰਹਿਣਾ ਵਾ। ਕੰਮ ਵੰਡਿਆ ਹੋਊਗਾ ਤੇ ਆਪਣਾ ਆਪਣਾ ਕਰਨਗੀਆਂ ਆਪੇ।
ਹਾਂਜੀ, ਤੁਸੀਂ ਆਵਾਜ਼ ਮਾਰੀ ਸੀ?
ਉਹ ਆਵਾਜ਼ ਮੈਂ ਤਾਂ ਮਾਰੀ ਸੀ, ਕੰਮ ਵੰਡਣਾ ਵਾ।
ਕੰਮ ਵੰਡਣਾ ਆ?
ਆਹੋ।
ਕਾਹਦਾ ਕੰਮ?
ਉਹ ਕੱਲ੍ਹ ਕੀਤੀ ਤੇ ਹੈਗੀ ਸੀ ਗੱਲ ਤੇਰੇ ਨਾਲ, ਭਾਬੀ ਨਾਲ ਵੀ ਕੱਲ੍ਹ ਦੀ ਕੀਤੀ ਹੈ। ਭਾਜੀ ਤੁਸੀਂ ਦੱਸ ਦਿਓ ਹੁਣ ਕਿੱਦਾਂ ਕਰਨੀ।
ਜਿਹਨੇ ਸ਼ਾਮ ਨੂੰ ਕਰਨਾ ਉਹ ਸ਼ਾਮ ਨੂੰ ਕਰ ਲੇ, ਜਿਹਨੇ ਸਵੇਰੇ ਕਰਨਾ ਸਵੇਰੇ ਕਰ ਲੇ। ਹੁਣ ਤੁਸੀਂ ਦੱਸ ਦਿਓ ਦੋਵੇਂ ਜਣੀਆਂ।
ਰੁਪਿੰਦਰ, ਤੂੰ ਦੱਸ ਦੇ ਮੈਨੂੰ, ਤੂੰ ਸ਼ਾਮ ਨੂੰ ਕਰਨਾ ਜਾਂ ਸਵੇਰੇ ਕਰਨਾ?
ਵੇਖੋ, ਕੰਮ ਤੇ ਹੋਣ ਹੀ ਦਿਆ ਸੀ, ਐਵੇਂ ਜਾਣ ਕੇ ਤੁਸੀਂ ਇਦਾਂ ਕਰੀ ਜਾਂਦੇ ਆ।
ਓਏ ਅਸੀਂ ਦੋਵੇਂ ਜਣੇ ਇਹ ਸੋਚਣ ਡੇ ਆ ਵੀ ਸਾਡੇ 'ਚ ਨਾ ਫਿੱਕ ਪੈ ਜੇ ਕਿਤੇ, ਠੀਕ ਹੈ ਨਾ? ਨਿੱਕੀਆਂ ਨਿੱਕੀਆਂ ਗੱਲਾਂ ਮੁੜ ਕੇ ਵੱਡੀਆਂ ਹੋ ਜਾਂਦੀਆਂ ਹੁੰਦੀਆਂ। ਤੇ ਚੱਲ ਕੰਮ ਹੀ ਕਰਨਾ ਵਾ, ਇੱਕ ਜਣੀ ਸਵੇਰੇ ਕਰ ਲੇ, ਇੱਕ ਜਣੀ ਸ਼ਾਮਾਂ ਨੂੰ ਕਰ ਲੇ।
ਚੱਲ ਸਵੇਰ ਟਾਈਮ ਮੈਂ ਕਰ ਲਿਆ ਕਰੂੰ ਫਿਰ ਸਾਰਾ।
ਠੀਕ ਆ ਭਾਬੀ?
ਚਲੋ ਠੀਕ ਆ, ਜਿੱਦਾਂ ਤੈਨੂੰ ਸਹੀ ਲੱਗਦਾ ਉਦਾਂ ਠੀਕ ਆ।
ਠੀਕ ਆ।
ਰੁਪਿੰਦਰ, ਕੰਮ ਹੁਣ ਵੰਡਤੇ ਆ ਨਾ, ਤੇ ਘਰ ਦੇ ਵਿੱਚ ਕੋਈ ਗੱਲ ਨਹੀਂ ਹੋਣੀ ਚਾਹੀਦੀ, ਠੀਕ ਆ ਨਾ?
ਹਾਂਜੀ। ਨਹੀਂ, ਗੱਲ ਤੇ ਵੇਖੋ ਪਹਿਲਾਂ ਵੀ ਕੋਈ ਨਹੀਂ ਹੋਈ, ਬਸ ਆ ਮੈਂ ਪਿੰਡ ਹੀ ਗਈ ਆ ਰਹਿਣ ਚਾਰ ਕੁ ਦਿਨ, ਉਹ ਤੋਂ ਬਾਅਦ ਹੀ ਪਤਾ ਨਹੀਂ ਕਿਹੜੀਆਂ ਗੱਲਾਂ ਹੋਣ ਡੈ ਪਈਆਂ ਤੇ ਕਿਹੜੀਆਂ ਨਹੀਂ।
ਉਹ ਚਲੋ ਜੋ ਵੀ ਪਿੱਛੇ ਹੋ ਗਿਆ ਵਾ ਨਾ, ਉਹਨੂੰ ਛੱਡੋ ਹਾਂ ਤੁਸੀਂ।
ਪਹਿਲਾਂ ਸਭ ਕੁਝ ਠੀਕ ਸੀ। ਹਾਂਜੀ।
ਤੇ ਹੁਣ ਇਹ ਆ ਵੀ ਭਾਜੀ ਨੇ ਵੀ ਜਾਣ ਡਿਆ ਪੈਣਾ ਵਾ, ਇਹ ਵੀ ਆਖਣ ਦੇ ਕੰਮ ਮਿਲ ਗਿਆ ਵਾ, ਤੇ ਹੁਣ ਮੈਂ ਵੀ ਚੱਲ ਜਾਣਾ ਵਾ।
ਹਾਂਜੀ।
ਇਹ ਆ ਵੀ ਮਗਰੋਂ ਹੁਣ ਰਲ ਮਿਲ ਕੇ ਰਿਹੋ। ਚੱਲ ਇਹ ਆ ਵੀ ਕੰਮ ਹੀ ਵੰਡੇ ਆ, ਇਹ ਨਹੀਂ ਵੀ ਕੂਣੋਂ ਬੋਲਣੋਂ ਹਟ ਜਾਣਾ ਮੁੜ ਕੇ ਤੁਸੀਂ।
ਨਹੀਂ ਨਹੀਂ, ਕੂਣੋਂ ਬੋਲਣ ਦੱਸ ਕਿਹੜੀ ਗੱਲੋਂ ਹਟਣਾ ਆ? ਅਸੀਂ ਕਿਹੜਾ ਉੱਥੇ ਬਗਾਨੀਆਂ ਆ? ਕੋਈ ਨਹੀਂ, ਭੈਣਾਂ ਭੈਣਾਂ ਬਣ ਕੇ ਰਵਾਂਗੇ, ਏਡੀ ਗੱਲ ਨਹੀਂ ਹੈਗੀ। ਤੇ ਕੰਮ ਦੀ ਆ, ਕੋਈ ਨਹੀਂ, ਸਵੇਰ ਟਾਈਮ ਮੈਂ ਕਰ ਲਿਆ ਕਰੂੰਗੀ ਤੇ ਸ਼ਾਮ ਨੂੰ ਦੀਦੀ ਕਰ ਲਿਆ ਕਰਨਗੇ।
ਚਲੋ ਤੁਸੀਂ ਟੈਨਸ਼ਨ ਨਾ ਲਓ, ਕੋਈ ਨਹੀਂ, ਰਲ ਮਿਲ ਕੇ ਕਰ ਲਾਂਗੇ ਕੰਮ।
ਹਾਂਜੀ।
ਲਵਲੀ, ਤੂੰ ਟੈਨਸ਼ਨ ਨਾ ਲੈ, ਠੀਕ ਹੈ ਨਾ? ਮੈਂ ਹੈਗਾ ਇੱਥੇ, ਤੂੰ ਆਪਣੇ ਕੰਮ ਤੇ ਜਾ, ਤਿਆਰੀ ਕਰ ਆਪਣੀ, ਠੀਕ ਆ?
ਉਹ ਆਹੋ, ਕੋਈ ਗੱਲ ਨਹੀਂ, ਸਵੇਰੇ ਜਾਣਾ ਵਾ।
ਉਹ ਕੋਈ ਗੱਲ ਨਹੀਂ, ਨਿੱਕੀ ਮੋਟੀ ਲੜਾਈਆਂ ਹੁੰਦੀਆਂ ਰਹਿੰਦੀਆਂ, ਬਾਹਰ ਨਹੀਂ ਆਪਾਂ ਜਾਣ ਦੇਣਾ, ਠੀਕ ਹੈ ਨਾ?
ਚਲੋ ਕੋਈ ਗੱਲ ਨਹੀਂ।
ਆਹੋ, ਤੂੰ ਆਪਣੀ ਤਿਆਰੀ ਕਰ ਤੇ ਜਾ ਆਪਣੇ ਕੰਮ ਤੇ।
ਆਹੋ, ਚੱਲੀਏ, ਆ ਜਾ।
ਚਲੋ।
ਚਲੋ ਸਮਝਾਇਆ ਤਾਂ ਹੈਗਾ ਹੁਣ ਲਵਲੀ ਨੇ, ਜੇ ਸਮਝ ਜੂਗੀ ਤੇ ਵਧੀਆ ਗੱਲ ਵਾ, ਉਹਦਾ ਵੀ ਘਰ ਵਾ।
ਨਹੀਂ, ਉਹ ਤਾਂ ਕਹਿਣ ਡਈ ਆ ਕਿ ਆਪਾਂ ਭੈਣਾਂ ਭੈਣਾਂ ਬਣ ਕੇ ਰਵਾਂਗੀਆਂ।
ਇਹ ਤੇ ਹੁਣ ਮਗਰੋਂ ਹੀ ਪਤਾ ਲੱਗਣਾ ਵਾ ਲਵਲੀ ਦੇ ਜਾਣ ਤੋਂ।
ਉਹ ਕੋਈ ਗੱਲ ਨਹੀਂ, ਸੁਧਰ ਜਾਣਾ ਉਹਨੇ ਹੁਣ, ਉਹਨੂੰ ਪਤਾ ਲੱਗ ਗਿਆ ਵਾ।
ਚੱਲ ਜੇ ਕਰੂਗੀ ਠੀਕ ਆ, ਨਹੀਂ ਤੇ ਮੈਂ ਤੇ ਫਿਰ ਕਰਨਾ ਹੀ ਆ ਕੰਮ।
ਉਹ ਕੋਈ ਗੱਲ ਨਹੀਂ, ਮਾੜਾ ਮੋਟਾ ਨਾਲ ਕਰਵਾਤਾ, ਠੀਕ ਹੈ ਨਾ? ਐਵੇਂ ਲੜਾਈ ਕਰਦੇ ਫਿਰਨਾ ਫੇਰ ਇੱਥੇ।
ਚਲੋ ਕੋਈ ਗੱਲ ਨਹੀਂ, ਬੈਠੋ ਤੁਸੀਂ।
ਹੂੰ, ਠੀਕ ਆ, ਕੋਈ ਗੱਲ ਨਹੀਂ, ਵੇਖੋ ਕੰਮ। ਉਹ ਚੱਲ ਆ ਵੀ ਵਧੀਆ ਹੋ ਗਿਆ, ਕੰਮ ਵੰਡੇ ਗਏ ਆ। ਕੋਈ ਗੱਲ ਨਹੀਂ, ਘਰਾਂ 'ਚ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ, ਕੀ ਪਤਾ ਰੁਪਿੰਦਰ ਹੋਣੀ ਸੁਧਰ ਜੇ, ਕਹਿਣ ਤੇ ਡਈ ਆ ਕਿ ਭੈਣਾਂ ਬਣ ਕੇ ਰਵਾਂਗੀਆਂ। ਚਲੋ ਵੇਖਦੇ ਆ।
ਹੁਣ ਬੜੇ ਖੁਸ਼ ਹੋਣੇ ਆ ਨਾ ਵੀ ਚੱਲ ਕੰਮ ਵੰਡੇ ਗਏ ਆ। ਚੱਲ ਮੈਂ ਜਿੰਨਾ ਕੁ ਕਰਦੀ ਸੀ ਕਰਦੀ ਤੇ ਹੈਗੀ ਸੀ ਨਾ। ਇਹ ਤੇ ਇਦਾਂ ਕਰਦੇ ਸੀ ਦੀਦੀ ਵੀ ਜਿੱਦਾਂ ਨਾ ਰੁਪਿੰਦਰ ਕੰਮ ਹੀ ਨਹੀਂ ਕਰਦੀ ਹੈਗੀ ਕੋਈ। ਚੱਲ ਕੋਈ ਗੱਲ ਨਹੀਂ, ਹੁਣ ਸਵੇਰ ਟਾਈਮ ਮੈਂ ਨਾ ਠੰਡੇ ਠੰਡੇ ਸਾਰਾ ਕੰਮ ਮੈਂ ਕਰ ਲਿਆ ਕਰਨਾ ਵਾ। ਫਿਰ ਵੀ ਜੇ ਇਹਨਾਂ ਨੇ ਕੋਈ ਗੱਲ ਕੀਤੀ ਨਾ ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ, ਫਿਰ ਮੈਂ ਇਹਨਾਂ ਨੂੰ ਸਿੱਧਾ ਕਹਿ ਦੇਣਾ ਵੀ ਮੇਰੇ ਕੋਲ ਨਹੀਂ ਜੇ ਹੁੰਦਾ। ਫਿਰ ਫਿਰ ਇਹੋ ਕੋਈ ਸੁਣਨਾ ਆ।
ਰੁਪਿੰਦਰ ਬੈਠੀ ਆਂ? ਹੁਣ ਵੇਖ ਲਾ, ਕੰਮ ਵੰਡੇ ਗਏ ਆ, ਠੀਕ ਆ ਨਾ?
ਹਾਂਜੀ, ਇੱਥੇ ਆ ਕੇ ਬਹਿ ਗਈ।
ਹੁਣ ਘਰ ਦੇ ਵਿੱਚ ਕੋਈ ਗੱਲ ਨਹੀਂ ਹੋਣੀ ਚਾਹੀਦੀ।
ਹੂੰ।
ਤੂੰ ਜਿਹੜਾ ਆਪਣਾ ਕੰਮ ਵਾ ਨਾ, ਸਵੇਰੇ ਸਵੇਰੇ ਸਵਖਤੇ ਕਰ ਲਿਆ ਕਰ।
ਮੇਰੀ ਗੱਲ ਸੁਣੋ, ਮੈਂ ਸਵੇਰੇ ਸੁੱਖ ਤੇ ਉੱਠਿਆ ਕਰਨਾ ਵਾ, ਆਪਣੀ ਸਾਫ਼ ਸਫਾਈ ਕਰਕੇ, ਕੱਪੜੇ ਧੋ ਕੇ, ਰਸੋਈ ਦਾ ਰੋਟੀ ਪਾਣੀ ਸਾਰਾ ਪਕਾ ਕੇ ਨਾ ਤੇ ਮੈਂ ਰੱਖ ਦਿਆ ਕਰਨਾ ਵਾ।
ਆਹ
ਮੇਰੇ ਵੱਲੋਂ ਭਾਵੇਂ ਟਾਈਮ ਨਾ ਖਾ ਲੈਣ, ਭਾਵੇਂ ਜਦੋਂ ਮਰਜ਼ੀ ਖਾ ਲੈਣ, ਮੇਰਾ ਫਰਜ਼ ਵਾ ਬਣਾਉਣ ਦਾ, ਮੈਂ ਬਣਾ ਕੇ ਤੇ ਰੱਖ ਦਿਆ ਕਰੂੰਗੀ, ਠੀਕ ਆ ਨਾ?
ਉਹ ਚੱਲ ਕੋਈ ਗੱਲ ਨਹੀਂ, ਹੁਣ ਇਹ ਆ ਵੀ ਹੁਣ ਲਾਂਭਾ ਨਾ ਆਵੇ ਕੋਈ ਵੀ।
ਹਾਂਜੀ। ਲਾਂਭਾ ਤੇ ਵੇਖੋ ਅੱਗੇ ਵੀ ਨਹੀਂ ਕੋਈ ਵੀ।
ਐਵੇਂ ਨਿੱਕੀ ਨਿੱਕੀ ਗੱਲ ਨਿੱਕੀ ਨਿੱਕੀ ਗੱਲ ਜੋ ਧੁੱਖ ਧੁਖੀ ਹੁੰਦੀ ਰਹਿੰਦੀ ਹੈ ਨਾ, ਇਹੋ ਮੁੜ ਕੇ ਬਾਅਦ ਵਿੱਚ ਵੱਡੀਆਂ ਹੋ ਜਾਂਦੀਆਂ ਆ। ਤੇ ਗੱਲ ਵੀ ਏਡੀ ਕੋਈ ਖਾਸ ਨਹੀਂ ਸੀ, ਕੀ ਸੀ, ਸਿਰਫ ਇੱਕ ਕੰਮ ਤੋਂ ਹੀ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਚਾਰ ਜੀ ਆ ਅਸੀਂ, ਹੈਂ, ਤਿੰਨ ਤਿੰਨ ਰੋਟੀਆਂ ਖਾਣੀਆਂ ਹੁੰਦੀਆਂ ਵਾਂ, ਉਹ ਵੀ ਨਹੀਂ ਤੁਹਾਡੇ ਕੋਲ ਪੱਕਦੀਆਂ ਭਲਾ?
ਪੱਕਦੀਆਂ ਕਿਉਂ ਨਹੀਂ ਕਰੀਦਾ ਸੀ। ਆ ਸਿਰਫ ਚਾਰ ਪੰਜ ਦਿਨ ਮੈਂ ਪਿੰਡ ਹੀ ਗਈ ਆ, ਉਦੋਂ ਦੀਦੀ ਨੂੰ ਮਗਰੋਂ ਕਰਨਾ ਪਿਆ ਵਾ ਕੱਲੀ ਨੂੰ ਕੰਮ, ਤੇ ਇਹਨਾਂ ਨੂੰ ਬਸ ਇਹੋ ਹੋਇਆ ਵਾ ਕਿ ਮੈਂ ਇਹਨੂੰ ਕੱਲੀ ਨੂੰ ਕੰਮ ਕਰਨਾ ਪੈਂਦਾ ਤੇ ਇਹ ਜਾ ਕੇ ਪਿੰਡ ਬਹਿ ਗਈ ਆ।
ਉਹ ਚੱਲ ਇਹ ਆ,
ਬਸ ਉਹ ਤੋਂ ਲੈ ਕੇ ਜੋ ਘਰ ਦੇ ਵਿੱਚ ਗੱਲਾਂ ਹੋਣ ਲੱਗੀਆਂ ਨਾ, ਬਸ ਹੋ ਹੀ ਗਈਆਂ ਵਾ।
ਤੂੰ ਵੀ ਪਿੰਡ ਦਾ ਖਹਿੜਾ ਨਾ ਹੁਣ ਘੱਟ ਕਰਿਆ ਕਰ, ਉੱਥੇ ਰਹੀ ਆ ਸਾਰੀ ਉਮਰ। ਚੱਲ ਬੰਦਾ ਮਹੀਨੇ ਦੋ ਹੀ ਮਹੀਨੇ ਕਿਤੇ ਚੱਲ ਗਿਆ ਹੈਂ।
ਚੱਲ ਗੱਲ ਉਹ ਨਹੀਂ ਹੁੰਦੀ, ਗਿਆ ਇੱਕ ਦੋ ਦਿਨ ਵੱਧ ਘੱਟ ਲੱਗ ਵੀ ਜਾਂਦਾ ਆ।
ਉਹ ਇੱਕ ਦੋ ਦਿਨ ਦੀ ਨਹੀਂ ਗੱਲ।
ਉਹ ਵੀ ਤਾਂ ਲੱਗ ਗਿਆ ਕਿ ਡੈਡੀ ਠੀਕ ਨਹੀਂ ਸੀ, ਨਹੀਂ ਤੇ ਉਦਾਂ ਮੈਂ ਟਾਈਮ ਨਾਲ ਹੀ ਆ ਜਾਣਾ ਸੀ।
ਉਹ ਚੱਲ ਕੋਈ ਗੱਲ ਨਹੀਂ, ਭਾਬੀ ਘਰੇ ਹੀ ਆ ਉੱਥੇ, ਉਹ ਨਹੀਂ ਸਾਂਭਦੇ?
ਗੱਲ ਉਹ ਨਹੀਂ ਗੀ ਹੁੰਦੀ, ਜਿਹੜੀ ਧੀਆਂ ਨਾਲ ਗੱਲ ਹੁੰਦੀ ਧੀਆਂ ਨਾਲ ਹੀ ਹੁੰਦੀ ਆ, ਨੋਹਾਂ ਨਾਲ ਨਹੀਂ ਕਰ ਲੈਣੀ ਹੁੰਦੀ।
ਉਹ ਚੱਲ ਕੋਈ ਗੱਲ ਨਹੀਂ, ਛੱਡ ਪਹਿਲੀਆਂ ਗੱਲਾਂ ਨੂੰ। ਤੇ ਮੈਂ ਮਾੜਾ ਜਿਹਾ ਨਾ ਅੱਡੇ ਤੋਂ ਹੋ ਕੇ ਆ ਗਿਆ, ਉਹ ਕਾਪੀਆਂ ਜਿਹੀਆਂ ਕਢਾਉਣ ਵਾਲੀਆਂ, ਮੈਂ ਸਵੇਰੇ ਜਾਣਾ ਵਾ।
ਕੋਈ ਨਹੀਂ, ਕਰੋ ਤੁਸੀਂ ਪੈਕਿੰਗ, ਮੈਂ ਪਾਉਂਦੀ ਆ ਸਮਾਨ ਤੇ ਲੈ ਆਓ ਤੁਸੀਂ ਜਾ ਕੇ।
ਆਹ।
ਉਹ ਨਹੀਂ ਹਾਲ ਇਹਨਾਂ ਦਾ ਵੀ, ਇਹ ਵੀ ਬਸ ਜਿੱਦਾਂ ਉਹ ਕਹਿ ਦਿੰਦੇ ਆ ਨਾ, ਉਦਾਂ ਹੀ ਬਸ ਆ ਕੇ ਤੇ ਮੇਰੇ ਦੁਆਲੇ ਇਹਨਾਂ ਨੇ ਹੋ ਜਾਣਾ ਹੁੰਦਾ ਵਾ। ਗੱਲ ਸੋਚਣੀ ਨਹੀਂ, ਸਮਝਣੀ ਨਹੀਂ ਆ। ਮੈਂ ਤੇ ਪਿੰਡ ਜਾਣਾ ਆ, ਹੋਰ ਮੈਂ ਦੱਸ ਜਾਣਾ ਨਹੀਂ ਆ। ਇਹਨਾਂ ਦੇ ਇਰਾਦੇ ਆ ਵੀ ਜੇ ਮੈਂ ਉੱਥੇ ਚੱਲ ਜਾਣਾ ਤੇ ਇਹਨੇ ਖਰੇ ਪਿੰਡ ਨਹੀਂ ਗਾ ਜਾਣਾ ਹੈਗਾ। ਹੁਣ ਇਹ ਥੋੜਾ ਵਾ ਵੀ ਜੇ ਹੁਣ ਇਹ ਘਰ ਵਾ ਤੇ ਹੁਣ ਪੇਕੇ ਹੀ ਛੱਡ ਦੇਣੇ ਆ, ਹੁਣ ਜਾਣਾ ਉਹਨਾਂ ਦਾ ਪੈਂਦਾ ਹੀ ਆ। ਮੰਮੀ ਨੂੰ ਫੋਨ ਲਾਉਣੀ ਆ, ਉਹਨਾਂ ਨੂੰ ਦੱਸਦੀ ਆ ਸਾਰੀ ਗੱਲ ਵੀ ਆਹ ਕੋ ਹੋਣ ਦਿਆ ਜੇ ਇੱਥੇ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ ਆਪਣਾ।
ਆਪਣਾ ਵੀ ਠੀਕ ਆ, ਹੋਰ ਲਵਲੀ ਦਾ ਕੀ ਹਾਲ ਆ?
ਹਾਂਜੀ ਵਧੀਆ ਨੇ ਵੀ, ਇਹ ਵੀ ਦੇ ਤਿਆਰੀ ਕਰਨ, ਬਸ ਚੱਲ ਜਾਣਾ ਆ ਸਵੇਰੇ ਇਹਨਾਂ ਨੇ।
ਦੱਸ ਪੁੱਤ, ਤੁਸੀਂ ਹੋ ਹੀ ਜਾਂਦੇ।
ਉਹ ਮੰਮੀ ਜੀ ਆਉਣਾ ਆਉਣਾ ਕੀ ਆ, ਇੱਥੇ ਤੇ ਹੋਰ ਹੀ ਨੀ ਗੱਲਾਂ ਮੁੱਕਦੀਆਂ ਹੈਗੀਆਂ ਤੇ।
ਹਾਂ, ਹਾਏ ਹਾਏ, ਹੋਰ ਗੱਲਾਂ ਕਾਹਦੀਆਂ ਵਾ?
ਹੋਣਾ ਮੀ ਕੀ, ਐਵੇਂ ਪਹਿਲਾਂ ਨਿੱਕੀਆਂ ਨਿੱਕੀਆਂ ਗੱਲਾਂ, ਜਿਹੜੀ ਮੇਰੀ ਜਠਾਣੀ ਆ ਨਾ, ਮਾੜੀ ਜੀ ਕੋਈ ਗੱਲ ਹੁੰਦੀ ਆ ਝੱਟ ਘਰ ਵਾਲੇ ਦੇ ਕੰਨੀ ਜਾ ਕੇ ਪਾ ਦਿੰਦੀ ਆ, ਤੇ ਉਹ ਜਾ ਕੇ ਗਾੜੀ ਜਾ ਕੇ ਲਵਲੀ ਨਾਲ ਕਰ ਦਿੰਦੇ ਆ, ਲਵਲੀ ਮੁੜ ਕੇ ਮੇਰੇ ਵੱਲ ਆ ਜਾਂਦਾ ਵਾ।
ਹਾਂ, ਅੱਛਾ
ਇਦਾਂ ਦੀ ਤੇ ਇਹ ਆ।
ਅੱਛਾ, ਇਹ ਗੱਲ ਵਾ।
ਪਤਾ ਨਾ ਕਰਦੀ ਕੀ ਆ, ਜੇ ਹੁਣ ਕੰਮ ਵਾਲਾ ਮੰਮੀ ਹੁਣ ਕੇਵਲੇ ਵੇਲਾ ਕੁਵੇਲਾ ਤਾਂ ਹੋ ਹੀ ਜਾਂਦਾ, ਕੇਵਲੇ ਬੰਦੇ ਦਾ ਸਰੀਰ ਵੀ ਨਹੀਂ ਠੀਕ ਹੁੰਦਾ।
ਆਹੋ।
ਤੇ ਇਹਨੇ ਕਰਨਾ ਵਾ ਕਿ ਲੈ ਇਹਨੇ ਕੰਮ ਨਹੀਂ ਕੀਤਾ ਅੱਜ, ਤੁਸੀਂ ਲਵਲੀ ਨੂੰ ਜਾ ਕੇ ਕਹੋ ਉਹ ਉਦਾਂ ਕਰਦੀ ਆ, ਇਦਾਂ ਕਰਦੀ ਆ। ਤੇ ਦੱਸੋ ਵੀ ਇਹ ਵਾਲੀਆਂ ਗੱਲਾਂ ਬੰਦਿਆਂ 'ਚ ਕਰਨ ਵਾਲੀਆਂ ਹੁੰਦੀਆਂ ਵਾ?
ਅੱਛਾ।
ਉਹਨਾਂ ਹੁਣ ਬਾਹਰ ਅੰਦਰ ਵੀ ਜਾਣਾ, ਕਈ ਕੰਮ ਕਰਨੇ ਹੁੰਦੇ ਆ।
ਵੇਖ ਪੁੱਤ, ਕੰਮ ਤੇ ਘਰ ਤੁਸੀਂ ਦੋਵਾਂ ਜਣੀਆਂ ਕਰਨਾ ਤੇ ਘਰ ਰਹਿਣਾ ਵੀ ਤੁਸੀਂ ਹੁੰਦਾ। ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਵੱਡੀਆਂ ਹੋ ਜਾਂਦੀਆਂ, ਏਦਾਂ ਉਹ ਕਿਉਂ ਕਰਦੀ ਆ?
ਹਾਂਜੀ ਉਹੋ ਹੀ ਨਾ, ਚੱਲ ਬੰਦਾ ਆਪਸ ਵਿੱਚ ਗੱਲ ਕਰ ਲੇ ਵੀ ਚੱਲ ਦੇਖੋ ਨਹੀਂ ਕੰਮ ਹੁੰਦਾ ਮੈਂ ਕਰ ਲੈਨੀ ਆ। ਚਲੋ ਮੰਮੀ ਇਹ ਤਾਂ ਹੁਣ ਇੱਕ ਦੂਜੇ ਦੇ ਸਾਥ ਨਾਲ ਹੀ ਆ ਨਾ।
ਪੁੱਤ, ਸਾਰੇ ਘਰ ਦੇ ਕੰਮ ਜਿਹੜੇ ਸਾਥ ਨਾਲ ਹੀ ਚੱਲਦੇ ਆ, ਇਹ ਥੋੜਾ ਨਿੱਕੀ ਜਿਹੀ ਗੱਲ ਤੋਂ ਖਲਾਰਾ ਪਾ ਕੇ ਬਹਿ ਜਾਣਾ ਹੁੰਦਾ ਵਾ।
ਹਾਂਜੀ। ਮੰਮੀ ਜੀ ਇਦਾਂ ਤੇ ਇਹ ਕਰਦੀ ਆ, ਹੁਣ ਅੱਜ ਪਤਾ ਨਾ ਕੀ ਹੋਇਆ ਵਾ, ਅੱਜ ਹੁਣ ਆਖਣ ਦੀ ਸੀ ਵੀ ਕੰਮ ਵੰਡਣਾ ਆ।
ਅੱਛਾ।
ਤੇ ਮੈਨੂੰ ਵੀ ਹੁਣ ਉੱਥੇ ਆਵਾਜ਼ ਮਾਰੀ, ਇਹ ਵੀ ਬੈਠੇ ਸੀ ਤੇ ਆਪ ਵੀ ਨਾਲ ਆਈ।
ਹਾਂ, ਅੱਛਾ।
ਮੈਂ ਤੇ ਫਿਰ ਕਹਿ ਤਾ, ਮੈਂ ਕਿਹਾ ਚਲੋ ਠੀਕ ਆ, ਜੇ ਵੰਡਣਾ ਵਾ ਤੇ ਵੇਖ ਲਓ ਮਰਜ਼ੀ ਆਪਣੀ, ਮੈਂ ਫਿਰ ਸਵੇਰੇ ਕਰ ਲਿਆ ਕਰੂੰਗੀ ਤੇ ਇਹ ਸ਼ਾਮ ਨੂੰ ਕਰ ਲਿਆ ਕਰਨ।
ਰੁਪਿੰਦਰ, ਮੇਰੀ ਸੁਣ ਗੱਲ, ਲਵਲੀ ਨੇ ਫਿਰ ਚੱਲ ਜਾਣਾ ਵਾ ਚੰਡੀਗੜ੍ਹ ਤੇ ਤੂੰ ਇਹਨਾਂ ਦੇ ਕੰਮ ਵਾਲੀ ਆ ਤੇ ਤੂੰ ਸਾਰਾ ਦਿਨ ਕੰਮ ਕਰਦੀ ਰਹਿਣਾ।
ਹਾਂਜੀ। ਤੇ ਹੋਰ ਦੱਸੋ ਫਿਰ ਅੰਮੀ ਜੀ ਕੀ ਕਰਾਂ, ਜਦੋਂ ਫਿਰ ਕਿਸੇ ਪਾਸੇ ਵੀ ਟਿਕਣ ਨੀ ਗੇ ਦਿੰਦੇ ਹੈਗੇ ਵੀ। ਜੇ ਕਰਦੀ ਆ ਤਾਂ ਵੀ ਇਦਾਂ ਕਰਦੇ ਰਹਿੰਦੇ ਆ।
ਮੈਂ ਤਾਂ ਤੈਨੂੰ ਉਦਣ ਹੀ ਕਿਹਾ ਸੀ, ਚੁੱਪ ਕਰਕੇ ਕੱਪੜੇ ਪਾ ਤੇ ਇੱਧਰ ਨੂੰ ਆ ਜਾ।
ਜੇ ਮੈਂ ਏਦਾਂ ਅੰਮੀ ਜੀ ਕੀਤਾ, ਅੱਗੇ ਵੀ ਇਸੇ ਗੱਲ ਤੋਂ ਤੇ ਔਖੇ ਆ ਸਾਰੇ ਜਣੇ ਵੀ ਅੱਗੇ ਪਿੰਡ ਕਿੰਨੇ ਦਿਨ ਲਾ ਆਈ ਆ। ਤੇ ਮੈਂ ਤੇ ਆਖਿਆ, ਮੈਂ ਕਿਹਾ ਮੈਂ ਪਿੰਡ ਤੇ ਮੈਂ ਕਿਹਾ ਜਾਣਾ ਹੀ ਆ, ਮੈਂ ਹੁਣ ਇਹ ਥੋੜਾ ਰਿਸ਼ਤੇਦਾਰੀ ਛੱਡ ਦੇਣੀ ਆ ਵੀ ਪੇਕੇ ਹੀ ਛੱਡ ਦੇਈਦੇ ਜੇ ਵਿਆਹੀ ਗਏ।
ਤੇ ਦੱਸ, ਨਾਲੇ ਇੱਕ ਗੱਲ ਵਾ, ਲਵਲੀ ਤੇ ਚੱਲ ਜਾਂਦਾ ਉੱਥੇ ਤੇ ਕਹਿ ਮੈਂ ਇੱਥੇ ਬੱਚੀ ਆ ਤੁਹਾਡੀ ਵੀ ਮੈਂ ਇੱਥੇ ਰਹਿਣਾ ਵਾ, ਮੈਂ ਨੀ ਕਿਤੇ ਜਾ ਸਕਦੀ।
ਨਾ।
ਤੂੰ ਤੇ ਆਹ ਗੱਲ ਸੁਣਾ ਕੇ ਨਾ ਮੈਨੂੰ ਫਿਕਰ 'ਚ ਹੀ ਪਾਤਾ ਵਾ। ਹਾਂ।
ਬਸ ਇਹੋ ਕੁ ਘਰ ਦੇ ਵਿੱਚ ਚੱਲਦਾ ਰਹਿੰਦਾ ਆ।
ਅੱਛਾ।
ਮੈਂ ਦੱਸੋ ਹੁਣ ਕੀ ਕਰਾਂ ਤੇ ਕੀ ਨਾ ਕਰਾਂ।
ਕਰਨਾ ਤੂੰ ਕੀ ਆ, ਮੈਂ ਤਾਂ ਤੈਨੂੰ ਦੱਸਿਆ ਵਾ ਵੀ ਚੁੱਪ ਕਰਕੇ ਤੇ ਨਹੀਂ ਤੇ ਲਵਲੀ ਨੂੰ ਪੁੱਛ ਤੇ ਇੱਥੇ ਆ ਜਾ, ਹੋਰ ਫਿਰ ਕੀ ਕਰਨਾ।
ਵੇਖੋ ਮੰਮੀ ਜੀ ਹਲੇ ਜਾਂਦੇ ਆ ਤੇ ਫਿਰ ਬਾਅਦ ਵਿੱਚ ਕੋਈ ਨੀ ਕਰੂੰਗੀ ਸਲਾਹ, ਫੇਰ ਆਖਣਾ ਵਾ ਕਿ ਲੈ ਪਿਛਲੇ ਹਫ਼ਤੇ ਵੀ ਗਈ ਸੀ ਤੇ ਹੁਣ ਫੇਰ ਤੁਰ ਪਈ ਆ ਨਾਲ ਹੀ। ਕੋਈ ਨੀ ਹੁਣ ਐਤਕਾਂ ਦਾ ਹਫ਼ਤਾ ਵੇਹਨੀ ਆ, ਕੋਈ ਗੱਲ ਨੀ, ਫਿਰ ਨਹੀਂ ਤੇ ਆਊਂਗੀ ਬਾਅਦ ਵਿੱਚ।
ਚੱਲ ਚੱਲ ਵੇਖ ਲਾ ਫਿਰ ਪੁੱਤ ਤੂੰ ਆਪਣੀ ਮਰਜ਼ੀ।
ਨਾ ਤੇ ਜੇ ਫਿਰ ਵੀ ਕੋਈ ਗੱਲਬਾਤ ਕੀਤੀ ਇਹਨਾਂ ਨੇ ਤੇ ਫਿਰ ਵੇਖ ਲੈਣ ਮਰਜ਼ੀ ਆਪਣੀ, ਫਿਰ ਮੇਰੇ ਕੋਲ ਨੀ ਹੁੰਦਾ ਹੈਗਾ।
ਦੱਸੀ ਤੂੰ ਮੈਨੂੰ, ਤੇਰੇ ਪਿਓ ਨੂੰ ਘੱਲ ਦੂੰਗੀ, ਉਹਦੇ ਨਾਲ ਆ ਜੀ ਫਿਰ।
ਹਾਂ ਕੋਈ ਨੀ ਵੇਖ ਲਾਂਗੀ।
ਚੱਲ ਠੀਕ ਆ।
ਤੇ ਉਹ ਮੈਨੂੰ ਦੱਸੋ ਵੀ ਉਹ ਜੋਬਨ ਹੋਣਾ ਦਾ ਕਿੱਦਾਂ ਵਾ?
ਜੋਬਨ ਹੁਣਾਂ ਦਾ ਕਿੱਦਾਂ ਪੁੱਤ? ਜੋਬਨ ਤੇ ਉੱਥੇ ਹੀ ਆ, ਤੈਨੂੰ ਦੱਸਿਆ ਤਾਂ ਹੈਗਾ ਸੀ ਵੀ ਦੁਕਾਨ ਤੇ ਲੱਗਾ ਈ ਗੱਡੀਆਂ ਧੋਣ ਵਾਲੀ ਤੇ, ਗੱਡੀਆਂ ਧੋਂਦਾ ਈ ਉਹ। ਤੇ ਇਹ ਡੈਡੀ ਮੈਨੂੰ ਦਸ ਹਜ਼ਾਰ ਰੁਪਈਆ ਮਿਲਦਾ ਵਾ ਤੇ ਮੇਰਾ ਗੁਜ਼ਾਰਾ ਚੱਲਦਾ ਜਾਂਦਾ ਵਾ।
ਅੱਛਾ। ਅੱਛਾ।
ਮੈਂ ਕਿਹਾ ਚੱਲ ਇਹ ਕੰਮ ਰਹਿੰਦਾ ਸੀ ਤੇਰਾ ਕਰਨ ਵਾਲਾ, ਇਹ ਵੀ ਕਰਕੇ ਰੀਝ ਲਾ ਲਾ ਪੂਰੀ।
ਉਹ ਵੀ ਪਹਿਲਾਂ ਵੀ ਕਦੇ ਹੱਥ ਲਾ ਕੇ ਵੇਖਿਆ ਨੀ ਆ, ਤੇ ਇਹ ਵੀ ਚੱਲ ਪਹਿਲਾਂ ਹੀ ਕਿਤੇ ਕੀਤਾ ਹੁੰਦਾ ਕੰਮ ਕੋਈ ਤੇ ਹੁਣ ਆਹ ਦੇ ਅੰਦਰ ਨਾ ਵੇਖਣੇ ਪੈਂਦੇ।
ਆ ਮੈਂ ਤੇ ਤੇਰੇ ਡੈਡੀ ਨੂੰ ਬਥੇਰਾ ਆ ਮੈਂ ਤੇ ਤੇਰੇ ਡੈਡੀ ਨੂੰ ਬਥੇਰਾ ਕਿਹਾ, ਮੈਂ ਕਿਹਾ ਜਿੱਦਣ ਮੈਂ ਮਨਾ ਕੀਤਾ ਸੀ ਜੇ ਉਦਣ ਹੀ ਨਾ ਜਾਂਦੇ ਤੇ ਚੰਗੇ ਨਾ ਰਹਿੰਦੇ, ਹੁਣ ਬੇਇੱਜ਼ਤੀ ਕਰਾ ਕੇ ਆਏ ਜੇ।
ਉਦੋਂ ਤੇ ਵੇਲੀਆਂ ਖਾ ਛੜੀਆਂ। ਤੇ ਉਹ ਹੀ ਤੇ ਡੈਡੀ ਜੀ ਵੀ ਐਵੇਂ ਜਾਣ ਕੇ ਡਏ ਖੜਾ ਕਰਨ ਉਹਨਾਂ ਦਾ ਤੇ।
ਚੱਲ ਨਾ ਪੁੱਤ, ਤੇਰੇ ਤੇਰੇ ਡੈਡੀ ਆ ਗਏ ਬਾਹਰ ਤੇ ਮੈਂ ਤੈਨੂੰ ਬਾਅਦ ਚ ਫੋਨ ਕਰੂੰਗੀ ਜਦੋਂ ਇਹ ਜਾਂਦੇ ਆ।
ਠੀਕ ਠੀਕ ਹੈ ਠੀਕ ਹੈ, ਚਲੋ ਕੋਈ ਗੱਲ ਨੀ।
ਹਾਂ ਚੱਲ ਚੰਗਾ ਬਾਊ।
Okay okay.
Okay. ਦੱਸ ਉਹਨੇ ਵੀ ਤਾਂ ਤੰਗ ਹੀ ਕਰ ਮਾਰਿਆ ਵਾ ਨਾ, ਇਹ ਕੰਮ ਵੰਡ ਲਈਏ, ਕੰਮ ਵੰਡ ਲਈਏ, ਕਿੰਨਾ ਕੁ ਕੰਮ ਵਾ। ਲਵਲੀ ਤਾਂ ਚੱਲ ਚੱਲਿਆ, ਦੋਵੇਂ ਜੀ ਤੁਸੀਂ ਜੇ, ਇਹਨਾਂ ਨੇ ਨਾ ਮੇਰੀ ਕੁੜੀ ਨੂੰ ਹੀ ਅਕਾਉਣਾ ਵਾ, ਉਹਨੂੰ ਹੀ ਤੰਗੀ ਦੇਣ ਡੇ ਆ। ਜੇ ਚਾਰ ਦਿਨ ਇੱਥੇ ਆਈ ਸੀ ਉਹ ਨਹੀਂ ਜਰੀ ਗਈ, ਮਗਰ ਭੱਜੇ ਆਏ ਦੋਵੇਂ ਜਾਣੇ ਲੈਣ। ਉਹੀ ਗੱਲ ਵੀ ਕੰਮ ਨਹੀਂ ਨਾ ਹੁੰਦਾ ਹੋਣਾ ਤਾਂ ਹੀ ਮਗਰ ਆਈ ਆ। ਕੱਲੀ ਰਹਿਣ ਗਿੱਝੀ ਸੀ, ਜਿੱਦਾਂ ਦਾ ਜੀ ਕਰਦਾ ਸੀ ਪਾਉਂਦੀ ਸੀ, ਲਾਉਂਦੀ ਸੀ, ਜੋ ਮਰਜ਼ੀ ਕਰਦੀ ਸੀ। ਹੁਣ ਵੇਖ ਕੇ ਜਰਿਆ ਨਹੀਂ ਜਾਂਦਾ। ਹੁਣ ਉਹ ਵੀ ਬਰਾਬਰ ਦੀ ਹੱਕਦਾਰ ਵਾ, ਉਹ ਸਾਰਾ ਕੁਝ ਤੈਨੂੰ ਕੱਲੀ ਨੂੰ ਕਿੱਦਾਂ ਦੇ ਦੇ? ਨਾ ਹੋਇਆ ਤਾਂ ਮੈਂ ਚਾਰ ਦਿਨ ਫੇਰ ਲੈ ਹੀ ਆਉਣੀ ਆ।
ਮੇਰਾ ਤਾਂ ਇਰਾਦਾ ਬਣਨ ਦਿਆ ਵਾ, ਹੈ ਨਹੀਂ ਗਾ ਹੁਣ ਘਰ ਕੋਈ ਵੀ, ਇਹ ਵੀ ਚਲ ਗਏ ਆ ਅੱਡੇ ਤੇ, ਤੇ ਭਾਜੀ ਮੈਨੂੰ ਜਾਪਦਾ ਹੈ ਨਹੀਂ ਆ। ਇਹਨਾਂ ਵੱਲ ਜਾਂਦੀ ਆ ਭਲਾ ਨਾ ਗੱਲ ਕਰਕੇ ਆਉਣੀ ਆ, ਪਤਾ ਨਹੀਂ ਹੈ ਕਿੱਥੇ ਆ। ਦੀਦੀ ਕੀ ਕਰਨ ਦੇ ਆ?
ਕੁਝ ਨਹੀਂ, ਕੰਮ ਕਰਕੇ ਹਟੀ ਸੀ। ਆ ਜਾ ਰੁਪਿੰਦਰ, ਕੰਮ ਹੀ?
ਨਹੀਂ, ਕੰਮ ਤੇ ਨਹੀਂ ਦੀਦੀ ਕੋਈ ਵੀ, ਮੈਂ ਵੀ ਤੁਹਾਡੇ ਵੱਲ ਹੀ ਆਈ ਸੀ।
ਕੀ ਹੋਇਆ ਹੁਣ?
ਦੀਦੀ ਗੱਲ ਕੀ ਹੋਣੀ ਆ, ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਘਰ ਦੇ ਵਿੱਚ ਦੱਸ ਕੇ ਨਾ ਹੁਣ ਕਿੱਥੇ ਤੱਕ ਕੰਮ ਪਹੁੰਚ ਗਿਆ ਆ। ਹੁਣ ਕੰਮ ਵੰਡਣ ਤੱਕ ਗੱਲਾਂ ਆ ਗਈਆਂ ਆ।
ਕਿੰਨੇ ਦੱਸੀਆਂ ਕਿੰਨੇ ਆ?
ਦੱਸੀਆਂ ਦੀਦੀ ਹੁਣ ਮੈਨੂੰ ਕੀ ਪਤਾ ਘਰ ਦੇ ਵਿੱਚ ਦੱਸਣ ਵਾਲਾ ਕੌਣ ਆ, ਚਾਹੇ ਤੁਸੀਂ ਆ ਤੇ ਚਾਹੇ ਭਾਜੀ ਆ।
ਅਸੀਂ ਤੇ ਸਿਰਫ ਅਸੀਂ ਤੇ ਸਿਰਫ ਲਵਲੀ ਨਾਲ ਵੈਸੇ ਸਰਸਰੀ ਗੱਲ ਹੀ ਕੀਤੀ ਹੈ ਨਾ ਕਿ ਰੁਪਿੰਦਰ ਕੰਮ ਨਹੀਂ ਕਰਦੀ।
ਦੀਦੀ ਗੱਲ ਸਰਸਰੀ ਉਹ ਹੁੰਦੀ ਹੈ ਜਿਹੜੀ ਪਿਆਰ ਨਾਲ ਬਹਿ ਕੇ ਕੀਤੀ ਜਾਵੇ। ਇਹ ਹੁਣ ਕੰਮ ਵਡਾਉਣ ਤੱਕ ਗੱਲਾਂ ਹੋ ਗਈਆਂ ਵਾ, ਹੁਣ ਕੱਲ ਨੂੰ ਹੋਰ ਕਿਸੇ ਪਾਸੇ ਹੋ ਜਾਊਗਾ ਵੀ ਆ ਵੀ ਹੁਣ ਵੰਡ ਲੈਨੇ ਆ।
ਮੈਂ ਤੇ ਮੈਂ ਤੇ ਉਹਨਾਂ ਨੂੰ ਸਮਝਾਇਆ ਸੀ ਕਿ ਕੰਮ ਕਿਤੇ ਕਿੰਨਾ ਕੁ ਹੁੰਦਾ ਜਿਹੜਾ ਅਸੀਂ ਵੰਡਣਾ ਵਾ।
ਐਦਾਂ ਦੀਦੀ ਚੰਗੇ ਨਹੀਂ ਲੱਗੀਦਾ।
ਹੁਣ ਰੁਪਿੰਦਰ ਤੂੰ ਇਦਾਂ ਕਰਦੀ ਰਹੀ ਆ ਨਾ, ਤੇ ਤਾਂ ਹੀ ਇਹ ਗੱਲ ਹੋਈ ਆ।
ਦੀਦੀ ਕੀ ਕਰਦੀ ਰਹੀ ਆ, ਜੇ ਮੈਂ ਕੰਮ ਕਰਦੀ ਤਾਂ ਵੀ ਉਹ ਹਾਲ ਹੀ, ਹੁਣ ਉਹ ਵੇਖ ਲੈਣੀ ਆ ਨਾ ਭਲਾ ਵੰਡਿਆ ਹੁਣ ਨਹੀਂ ਗੱਲ ਹੁੰਦੀ ਕੋਈ ਵੀ। ਹੁਣ ਮੈਂ ਸਵੇਰੇ ਆਪਣਾ ਟਾਈਮ ਨਾ ਕਰਕੇ ਰੱਖ ਦਿਆ ਕਰਨਾ, ਮੇਰੇ ਵੱਲੋਂ ਖਾਓ ਭਾਵੇਂ ਨਾ ਖਾਵੋ, ਉਹ ਤੁਹਾਡੀ ਮਰਜ਼ੀ ਆ।
ਮੈਂ ਤੇ ਚਾਹੁੰਦੀ ਆ ਤੂੰ ਉਹ ਵੀ ਨਾ ਕਰ, ਕੋਈ ਗੱਲ ਨਹੀਂ, ਮੈਂ ਸਾਰਾ ਹੀ ਕਰ ਲੂੰਗੀ।
ਦੀਦੀ ਗੱਲ ਉਹ ਨਹੀਂ ਆ ਕੰਮ ਕਰਨ ਦੀ, ਜਦੋਂ ਨਹੀਂ ਸੀ ਨਾ ਕਰਦੀ ਉਦੋਂ ਵੀ ਤੁਹਾਡਾ ਇਹੋ ਹਾਲ ਹੀ, ਜੇ ਹੁਣ ਕਰਦੀ ਆ ਤੇ ਜੇ ਫਿਰ ਵੀ ਉਹ ਹਾਲ ਆ, ਫਿਰ ਮੈਂ ਇਹਨਾਂ ਨੂੰ ਦੱਸ ਦੇਣਾ ਵਾ ਵੀ ਇਹੋ ਕੁ ਹੁੰਦਾ ਜੇ ਘਰ ਦੇ ਵਿੱਚ।
ਚੱਲ ਕੋਈ ਨਹੀਂ, ਪਤਾ ਲੱਗ ਹੀ ਜਾਣਾ ਲਵਲੀ ਨੂੰ ਕੌਣ ਕਿੰਨਾ ਕੁ ਕਰਦਾ ਵਾ।
ਅੱਗੇ ਦੀਦੀ ਅੱਗੇ ਤੁਸੀਂ ਰਹਿੰਦੇ ਸੀ ਇਕੱਲੇ, ਉਦੋਂ ਗੱਲ ਹੋ ਰਹੀ, ਹੁਣ ਦੋ ਜਾਣੀਆਂ ਵਾ ਨਾ ਤੇ ਬਦੋ ਬਦੀ ਇੱਕ ਦੂਜੇ ਦੇ ਮਨ ਵਿੱਚ ਆ ਜਾਂਦਾ ਵਾ ਵੀ ਲੈ ਉਹ ਕਮਰੇ ਦੇ ਵਿੱਚ ਬੈਠੀ ਆ ਤੇ ਮੈਂ ਕੰਮ ਕਰਨ ਦੀ ਆ। ਇਥੋਂ ਨਿੱਕੀਆਂ ਨਿੱਕੀਆਂ ਗੱਲਾਂ ਬਾਅਦ ਵਿੱਚ ਵੱਡੀਆਂ ਹੋ ਜਾਂਦੀਆਂ ਆ।
ਮੈਂ ਤੇ ਰੁਪਿੰਦਰ ਇਹੋ ਸੋਚਿਆ ਸੀ ਕਿ ਚੱਲ ਅਸੀਂ ਰਲ ਮਿਲ ਕੇ ਰਿਹਾ ਕਰਾਂਗੇ, ਮੈਨੂੰ ਨਹੀਂ ਪਤਾ ਸੀ ਤੂੰ ਇਦਾਂ ਦੀ ਹੈਗੀ ਆ।
ਉਹ ਦੀਦੀ ਮੈਂ ਨੀ ਗੀ ਇਦਾਂ ਦੀ, ਮੈਨੂੰ ਇੱਥੇ ਆ ਕੇ ਇਦਾਂ ਦੀ ਹੋਣਾ ਪਿਆ, ਪਤਾ ਨਹੀਂ ਵੀ ਕਿਉਂ। ਪਿੱਛੇ ਵੀ ਕੰਮ ਕਰੀਦਾ ਸੀ, ਅੱਗੇ ਕਿਹੜਾ ਨਹੀਂ ਕਰੀਦਾ।
ਮੈਨੂੰ ਤਾਂ ਨਹੀਂ ਲੱਗਦਾ ਪਿੱਛੇ ਕਰਦੀ ਆਈ ਕੰਮ ਤੂੰ।
ਚੱਲ ਦੀਦੀ ਤੁਸੀਂ ਜਾ ਕੇ ਵੇਹਨੇ ਹੁੰਦੇ ਸੀ ਵੀ ਨਹੀਂ ਕਰਦੀ।
ਜਿਹੜੀ ਇੱਥੇ ਨਹੀਂ ਕਰਨ ਦੀ ਉਹਨੇ ਪਿੱਛੇ ਕੀ ਕਰ ਲੈਣਾ ਸੀ?
ਬਸ ਦੀਦੀ ਹੁਣ ਮੈਨੂੰ ਇਹੀ ਗੱਲਾਂ ਸੁਣਨ ਨੂੰ ਮਿਲਦੀਆਂ ਸੀ। ਤੁਸੀਂ ਤੇ ਬਣਾਉਂਦੇ ਆ ਆਪਣੇ ਨੰਬਰ ਵੀ ਮੈਂ ਹੁਣ ਕੰਮ ਕਰ ਲਿਆ ਕਰੂੰਗੀ ਸਾਰਾ ਤੇ ਲਵਲੀ ਨੂੰ ਫੇਰ ਰੱਖਣ ਵਾਲੀ ਬਣੂੰਗੀ ਵੀ ਲੈ ਲਵਲੀ ਮੈਂ ਫੇਰ ਸਾਰਾ ਕੰਮ ਕਰਦੀ ਆ।
ਮੈਨੂੰ ਨਹੀਂ ਲੋੜ ਹੁਣ ਦੱਸਣ ਦੀ ਲਵਲੀ ਨੂੰ, ਲਵਲੀ ਨੂੰ ਆਪੇ ਪਤਾ ਲੱਗ ਜਾਣਾ ਵਾ।
ਦੀਦੀ ਹਰ ਥਾਂ ਮੈਨੂੰ ਤੁਸੀਂ ਪਛਾਣ ਪਾਉਂਦੇ ਆ, ਇਦਾਂ ਨਹੀਂ ਚਾਹੀਦੀ ਕਰਨੀ ਜਿੱਦਾਂ ਤੁਸੀਂ ਕਰਨ ਦੇ ਆ ਘਰ ਦੇ ਵਿੱਚ।
ਤੇਰਾ ਕਰਕੇ ਅੱਜ ਵੰਡ ਪੈ ਗਈ ਘਰ 'ਚ।
ਦੀਦੀ ਮੇਰਾ ਕਰਕੇ ਕੁਛ ਨਹੀਂ ਹੋਇਆ, ਠੀਕ ਵਾ ਨਾ? ਜਿਹੜਾ ਬੰਦਾ ਇਕੱਲਾ ਰਹਿਣ ਗਿੱਝਿਆ ਹੋਵੇ ਨਾ, ਉਹਨੂੰ ਦੂਜੀ ਆਈ ਚੰਗੀ ਨਹੀਂ ਗੀ ਲੱਗਦੀ ਹੈਗੀ।
ਤੇਰਾ ਕਰਕੇ ਭਰਾਵਾਂ 'ਚ ਫਿੱਕ ਪੈਣੀ ਹੁਣ ਵੇਖੀ।
ਉਹ ਤਾਂ ਜੋ ਹੋਣਾ ਦੀਦੀ ਹੋ ਹੀ ਜਾਣਾ ਵਾ, ਮੇਰਾ ਕਰਕੇ ਕੁਛ ਨਹੀਂ ਕਰਨਾ, ਮੇਰਾ ਨਾਂ ਨਾ ਬਾਰ-ਬਾਰ ਲਾਓ, ਠੀਕ ਆ ਨਾ? ਜੇ ਨਹੀਂ ਚੰਗੀ ਲੱਗਦੀ ਤਾਂ ਕੋਈ ਨਹੀਂ, ਮੈਂ ਆਪਣੇ ਪਿੰਡ ਚਲ ਜਾਂਦੀ ਆ, ਫਿਰ ਵੇਖ ਲੈਣੀ ਭਲਾ ਕਿੰਨਾ ਕੁ ਇੱਥੇ ਪਿਆਰ ਨਾਲ ਰਹਿੰਦੇ ਆ।
ਮੈਂ ਤਾਂ ਸਾਰੇ ਪਰਿਵਾਰ ਨੂੰ ਜੋੜ ਕੇ ਰੱਖਿਆ ਵਾ।
ਹੁਣ ਇਹਨੂੰ ਬੜੀਆਂ ਗੱਲਾਂ ਆਉਣ ਡੀਆਂ ਵਾ, ਕੰਮ ਕਰਨ ਵਾਰੀ ਇਹਨੂੰ ਮੌਤ ਪੈ ਜਾਣੀ ਆ। ਮੈਂ ਬਿਮਾਰ ਹੋ ਗਈ ਆ, ਮੇਰੇ ਸਿਰ ਪੀੜ ਹੋਣ ਲੱਗ ਪਈ ਆ। ਕਰਨਾ ਕਰੇ, ਨਹੀਂ ਕਰਨਾ ਨਾ ਕਰੇ।
ਯਾਰ ਰੁਪਿੰਦਰ ਇਦਾਂ ਬੋਲਦੀ ਆ, ਮੈਨੂੰ ਤੇ ਅੱਜ ਪਤਾ ਲੱਗਾ ਵਾ ਕਿੱਦਾਂ ਉਹਦੇ ਗਾੜੀ ਬੋਲਣ ਦੀ ਸੀ ਤੇ ਭਾਬੀ ਕੋਈ ਜਵਾਬ ਹੀ ਨਹੀਂ ਸੀ ਦੇਣ ਦੀ। ਮੰਨ ਲਓ ਜੇ ਕੋਈ ਗੱਲ ਹੋ ਵੀ ਗਈ ਹੈ ਤੇ ਤੂੰ ਹੌਸਲੇ ਨਾਲ ਬੋਲ ਲਾ, ਮਗਰ ਤੱਕ ਤੇ ਉਹਦੇ ਜਾਣ ਡਈ ਆ ਤੇ ਉਹ ਵਿਚਾਰੀ ਕੀ ਕਰੇ। ਮੈਂ ਨਾ ਅਜੇ ਭਾਬੀ ਚੰਗੀ ਆ, ਜਿਹੜਾ ਦਲਜੀਤ ਵੀਰ ਨੂੰ ਅਜੇ ਸਾਰੀਆਂ ਗੱਲਾਂ ਨਹੀਂ ਦੱਸ, ਭਾਬੀ ਦਲਜੀਤ ਨੂੰ ਸਾਰੀਆਂ ਗੱਲਾਂ ਦੱਸੇ ਤੇ ਉਹਨੇ ਤੇ ਫਿਰ ਮੇਰੇ ਨਾਲ ਲੜਨਾ ਹੀ ਆ, ਉਹਨੇ ਹੋਰ ਕੀ ਕਰਨਾ। ਤੇ ਜੇ ਹੁਣ ਇਹਨੂੰ ਮੈਂ ਪੁੱਛਿਆ ਨਾ, ਇਹਨੇ ਵੇਖੀ ਫੇਰ ਸੱਚੀ ਹੋ ਜਾਣਾ ਵੀ ਮੈਂ ਤਾਂ ਕਿਤੇ ਵੀ ਨਹੀਂ ਗਈ, ਮੇਰੀ ਤਾਂ ਕੋਈ ਗੱਲ ਵੀ ਨਹੀਂ ਹੋਈ ਇਹਨਾਂ। ਚੱਲ ਕੋਈ ਗੱਲ ਨਹੀਂ, ਅੱਜ ਤੇ ਮੈਂ ਉੱਤੇ ਨਹੀਂ ਗਿਆ ਵੀ ਚੱਲ ਕੀ ਘਰ ਚ ਕਪੱਤ ਪਾਉਣਾ, ਫੇਰ ਕਿਸੇ ਦਿਨ ਕਿਤੇ ਆਵਾਂਗਾ ਨਾ ਫੇਰ ਮੈਂ ਦੱਸੂਗਾ ਜਦੋਂ ਉੱਤੇ ਫੜੀ ਗਈ ਕਿਤੇ।
ਮੇਰੀ ਗੱਲ ਸੁਣੋ, ਇੰਨੀ ਗਰਮੀ ਆ, ਤੁਸੀਂ ਬਾਹਰ ਆਣ ਕੇ ਕੀ ਕਰਨ ਦੇ? ਉੱਥੇ ਪੱਖੇ ਥੱਲੇ ਘੜੀ ਲੰਮੇ ਪੈਂਦੇ, ਆਰਾਮ ਕਰਦੇ।
ਰਮਨ, ਆਰਾਮ ਕਾਹਦਾ ਕਰਨਾ ਵਾ?
ਹਾਂ,
ਜਦੋਂ ਘਰ ਸੁ ਸੁੱਖ ਹੀ ਨਹੀਂ ਰਿਹਾ ਤੇ ਕੀ ਕਰਨਾ ਵਾ ਆਰਾਮ?
ਸੁੱਖ ਕਾਹਦਾ ਵਾ? ਸਾਰਾ ਕੁਝ ਤੇ ਸਾਡੇ ਕੋਲ ਵਾ, ਹੁਣ ਸੁੱਖ ਕਾਹਦਾ ਲੱਭਣ ਡਏ ਤੁਸੀਂ? ਜੋ ਨਹੀਂ ਆਇਆ ਉਹ ਬਾਰ-ਬਾਰ ਗੱਲ ਕਿਉਂ ਦੁਹਰਾਉਂਦੇ ਜੇ? ਬਿਮਾਰ ਹੋਗੇ ਤੁਸੀਂ।
ਰਮਨ, ਮੇਰੇ ਨਾਲ ਜਿੱਦਾਂ ਢਿੱਡ ਦੇ ਵਿੱਚ ਗੋਲਾ ਜਿਹਾ ਨਹੀਂ ਵੱਜ ਗਿਆ, ਮੈਨੂੰ ਕੁਛ ਚੰਗਾ ਨਹੀਂ ਲੱਗਦਾ।
ਹੈ ਤੇ ਇਦਾਂ ਹੀ ਆ, ਪਰ ਹੁਣ ਟਾਈਮ ਤਾਂ ਕੱਢਣਾ ਕਿ ਨਹੀਂ? ਆਪਣੇ ਬਾਰੇ ਸੋਚੋ, ਸਾਡੇ ਬਾਰੇ ਸੋਚੋ, ਜ਼ਿੰਦਗੀ ਬੜੀ ਲੰਮੀ ਆ। ਏਦਾਂ ਕਰ ਕਰਕੇ ਕੀ ਬਣੂਗਾ? ਉਹ ਆਪਣੇ ਕੰਮ ਤੇ ਲੱਗਾ ਵਾ, ਆਪਣਾ ਘਰ ਚਲਾਉਣ ਡਿਆ ਵਾ, ਤੁਸੀਂ ਇੱਥੇ ਸੋਚੀ ਪਏ ਜੇ।
ਰਮਨ, ਉਹਦੀ ਨਹੀਂ ਮੈਨੂੰ ਫਿਕਰ, ਮੈਨੂੰ ਫਿਕਰ ਖਾਂਦੀ ਹੈ ਸ਼ਰੀਕੇ ਦੀ, ਲੋਕੀ ਕੀ ਕਹਿਣਗੇ।
ਹਾਂ,
ਅੱਜ ਤਾਂ ਲੋਕਾਂ ਨੂੰ ਸਾਰਿਆਂ ਨੂੰ ਪਤਾ ਨਹੀਂ ਆ ਵੀ ਉਹ ਇਦਾਂ ਲੜ ਕੇ ਗਿਆ ਜਾਂ ਕਿੱਦਾਂ ਗਿਆ ਵਾ। ਅਜੇ ਤਾਂ ਮੈਂ ਕਹੀ ਜਾਣ ਡਿਆ ਵੀ ਸਹੁਰੇ ਗਿਆ ਵਾ, ਸਹੁਰੇ ਗਿਆ ਵਾ।
ਚੱਲ ਕੋਈ ਗੱਲ ਨਹੀਂ, ਪਤਾ ਲੱਗਣਾ ਹੀ ਆ। ਇਹੋ ਜਿਹੀਆਂ ਗੱਲਾਂ ਲੁਕੀਆਂ ਨਹੀਂ ਰਹਿੰਦੀਆਂ ਹੁੰਦੀਆਂ, ਪਤਾ ਲੱਗ ਹੀ ਜਾਂਦਾ ਹੁੰਦਾ ਵਾ। ਹੁਣ ਅਸੀਂ ਵੀ ਕੀ ਕਰ ਸਕਦੇ ਆ? ਜਦੋਂ ਉਹਨਾਂ ਦੇ ਨਹੀਂ ਦੋਵਾਂ ਜਾਣਿਆਂ ਦੇ ਮੰਨਣ ਵਿੱਚ ਆਈ ਵੀ ਅਸੀਂ ਇੱਥੇ ਨਹੀਂ ਰਹਿਣਾ, ਸਾਨੂੰ ਬੇਗਾਨੇ ਹੀ ਸਮਝ ਛੱਡਿਆ ਵਾ, ਤੇ ਫਿਰ ਏਦਾਂ ਕਿਉਂ ਕਰਦੇ ਜੇ? ਤੇ ਲੋਕਾਂ ਦੀ ਕਿਉਂ ਪਰਵਾਹ ਕਰਦੇ ਜੇ? ਲੋਕ ਬੜਾ ਕੁਝ ਕਹਿੰਦੇ ਹੁੰਦੇ ਆ।
ਗੱਲ ਵਾ ਰਮਨ ਇਹ, ਜੇ ਉਹਨੇ ਤਾਂ ਦੱਸਿਆ ਹੀ ਹੋਊਗਾ ਜੋਬਨ ਨੇ ਜੋਤ ਨੂੰ ਵੀ ਡੈਡੀ ਆਏ ਸੀ, ਤੇ ਉਹ ਕਹਿੰਦੀ ਵੀ ਜੇ ਆਏ ਤੇ ਤੁਸੀਂ ਤੁਰ ਪੈਂਦੇ, ਉਹਨੇ ਵੀ ਨਾ ਕਿਹਾ ਹੋਊਗਾ ਉਹਨੂੰ।
ਉਹਨਾਂ ਦੋਵਾਂ ਜਾਣਿਆਂ ਦੀ ਸਲਾਹ ਵਾ। ਜੋ ਪਹਿਲੇ ਦਿਨ ਹੀ ਉਹਨੂੰ ਕਹਿੰਦੀ ਵੀ ਅਸੀਂ ਘਰੋਂ ਪੈਰ ਨਹੀਂ ਕਿਤੇ ਪੁੱਟਣਾ, ਅਸੀਂ ਇੱਥੇ ਹੀ ਰਹਿਣਾ ਵਾ, ਆਪੇ ਸਾਰੇ ਕੰਮ ਚੰਗੇ ਹੋ ਜਾਂਦੇ। ਜਦੋਂ ਪਹਿਲੇ ਦਿਨ ਹੀ ਉਹ ਕਹਿੰਦੀ ਵੀ ਜੇ ਇਦਾਂ ਕਹਿੰਦੇ ਤੇ ਚਲੋ ਅਸੀਂ ਚੱਲੀਏ, ਉਹਦੀ ਹੱਲਾਸ਼ੇਰੀ ਨਾਲ ਇਹ ਗਿਆ। ਨਹੀਂ ਤੇ ਵਿਆਹ ਤੋਂ ਪਹਿਲਾਂ ਕਦੀ ਇਹਨੇ ਕੋਈ ਗੱਲ ਨਹੀਂ ਕੀਤੀ, ਨਾ ਕਦੀ ਜਾਣ ਦਾ ਨਾਂ ਲਿਆ ਸੀ। ਹੁਣ ਹੀ ਕੀਤੀਆਂ ਗੱਲਾਂ ਜਿਹੜੀਆਂ ਵੀ ਕੀਤੀਆਂ ਇਹਨੇ। ਤੇ ਕੋਈ ਨਹੀਂ, ਲੋਕਾਂ ਦੀ ਪਰਵਾਹ ਨਹੀਂ ਕਰੀਦੀ ਹੁੰਦੀ। ਲੋਕਾਂ ਦੇ ਉਹੀ ਗੱਲ ਦਾਤੀ ਨੂੰ ਇੱਕ ਬੰਨੇ ਦੰਦੇ ਆ ਤੇ ਦੁਨੀਆ ਦੇ ਦੋਹੀਂ ਪਾਸੇ ਹੀ ਆ।
ਗੱਲ ਤੇ ਰਮਨ ਤੇਰੀ ਠੀਕ ਵਾ, ਪਰ ਇਹ ਗੱਲਾਂ ਦਾ ਨਾ ਮੈਨੂੰ ਮੇਰੇ ਦਿਲ 'ਚ ਘਰ ਕਰ ਗਈਆਂ ਵਾ।
ਚਲੋ ਘਰ ਨੂੰ ਗਾ, ਰੋਟੀ ਪਾਣੀ ਖਾਓ।
ਚੱਲ ਮੈਂ ਆਉਣਾ ਵਾ।
ਗੱਲ ਤੇ ਰਮਨ ਦੀ ਵੀ ਠੀਕ ਵਾ ਵੀ ਕਿੰਨਾ ਕੁ ਚਿਰ ਰੋਟੀ ਪਾਣੀ ਨਾ ਖਾਊਂਗਾ, ਦੋ ਦਿਨ ਨਾ ਖਾਊਂਗਾ, ਤਿੰਨ ਦਿਨ ਨਾ ਖਾਊਂਗਾ, ਅਕਸਰ ਖਾਣਾ ਹੀ ਪੈਣਾ ਵਾ। ਉਹ ਆਪਣਾ ਕੰਮ ਚਲਾਉਣ ਡਿਆ ਵਾ, ਸਰਵਿਸ ਸਟੇਸ਼ਨ ਤੇ ਲੱਗਾ, ਆਪਣੀ ਕਮਾਈ ਖਾਣ ਡੇ, ਵਧੀਆ ਕਰਨ ਡੇ, ਪਾਉਣ ਡੇ ਆ। ਕਿਉਂ ਝੁਰ ਝੁਰ ਕੇ ਮਰਨਾ ਵਾ? ਸਿਰਫ ਮੈਨੂੰ ਇੱਕ ਸ਼ਰੀਕੇ ਦਾ ਮਿਹਣਾ ਮਾਰਨ ਡਿਆ ਵਾ।
ਹਾਏ ਹਾਏ, ਮੈਂ ਤੇ ਰੁਪਿੰਦਰ ਬਾਰੇ ਦੱਸਣ ਆਈ ਹਾਂ ਵੀ ਉਹਦਾ ਫੋਨ ਆਇਆ ਸੀ, ਉਹ ਕਹਿਣ ਡਈ ਵੀ ਮੇਰੀ ਜਠਾਣੀ ਬੜਾ ਹੀ ਤੰਗ ਕਰਦੀ ਆ, ਮੇਰੇ ਨਾਲ ਇਦਾਂ ਕਰਦੀ ਆ। ਜਦੋਂ ਮੈਂ ਇਹਨਾਂ ਵੱਲ ਵੇਖਿਆ ਨਾ, ਮੈਂ ਇਹ ਗੱਲ ਦੱਸੀ ਨਹੀਂ। ਮੈਂ ਕਿਹਾ ਅੱਗੇ ਫਿਕਰ ਦੇ ਵਿੱਚ ਵਾ, ਜੇ ਮੈਂ ਆਹ ਗੱਲ ਦੱਸਦੀ ਹੋਰ ਫਿਕਰ ਕਰਨਗੇ, ਬਿਮਾਰ ਹੋਣਗੇ। ਮੈਨੂੰ ਤਾਂ ਸਮਝ ਨਹੀਂ ਆਉਣ ਡਈ ਮੈਂ ਕਿਹੜੇ ਭੈਣ ਭਰਾ ਨੂੰ ਦੱਸਾਂ, ਕਿਹਨੂੰ ਸੱਦਾਂ ਵੀ ਜਿਹੜੀ ਇਹਨਾਂ ਗੱਲ ਕਰਨ ਤੇ ਮਨ ਇਹਨਾਂ ਦਾ ਹੋਰ ਹੋਰ ਹੋਵੇ। ਐਦਾਂ ਤਾਂ ਕੋਈ ਹੱਲ ਨਹੀਂ ਗਾ ਹੈਗਾ, ਪੱਕਾ ਇਹਨਾਂ ਬਿਮਾਰ ਹੋਣਾ ਵਾ। ਨਾ ਰੋਟੀ ਪਾਣੀ ਵੱਲ ਧਿਆਨ ਦਿੰਦੇ ਆ ਵੀ ਰੋਟੀ ਦਾ ਟਾਈਮ ਹੋਇਆ ਤੇ ਰੋਟੀ ਖਾ ਲਈਏ। ਉਹ ਚੁੱਪ ਕਰਕੇ ਆਉਂਦੇ ਆ, ਆਣ ਕੇ ਇੱਥੇ ਖਲੋ ਜਾਂਦੇ ਆ, ਪੈਲੀਆਂ ਵੱਲ ਨੂੰ ਹੀ ਵੇਂਹਦੇ ਰਹਿੰਦੇ ਆ।